ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ, 8 ਮਹੀਨੇ ਹੋ ਗਏ ਹੈ। ਘਰ ਹੁਣ ਪਤਾ ਚੱਲਿਆ ਹੈ, 8 ਮਹੀਨੇ ਹੋ ਗਏ ਹੈ। ਜਿਮ ਤੇ ਜਾਂਦਾ ਸੀ, ਉੱਥੋਂ ਪਟਾਈ ਹੈ ਇਹਨੇ। ਉਹ ਤਾਂ ਹੈਗੀ ਇਹੋ ਜੀ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ, ਕਿਉਂਕਿ ਮੈਂ ਦੁਨੀਆ 'ਚ ਰਵਾਂ ਨਾ ਰਵਾਂ, ਮੇਰਾ ਆਪਣਾ ਨਹੀਂ ਪਤਾ। ਬਾਕੀ ਮੈਂ ਜਿੰਨੇ ਮੇਰੇ ਸਾਹ ਚੱਲਦੇ, ਮੈਂ ਇਸ ਜਨਾਨੀ ਨਾਲ ਨਹੀਂ ਰਹਿ ਸਕਦਾ ਹੁਣ।
ਕਾਰਨ ਕੀ ਹੈ?
ਕਾਰਨ ਕੀ ਹੈ ਕਿ ਮੇਰੇ ਮਨੋਂ ਲੱਥ ਗਈ ਹੈ। ਜਿੱਦਾਂ ਤੇਰੀ ਆਵਾਜ਼ ਹੈ, ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਥੀ, ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਹੈ। ਹੁਣ ਅੱਜ ਜੀਵੇ, ਜੇ ਕੱਲ ਨੂੰ ਕੁਝ ਕਰਦੀ ਹੈ ਤਾਂ ਉਹਦਾ ਮੇਰੇ ਤੇ ਬਲੇਮ ਨਾ ਆਵੇ, ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਹਾ ਮਰੇ। ਬਾਕੀ ਇਹਨੇ ਕਿਹਾ ਮਾਰਨ ਦੀ, ਮੈਨੂੰ ਰੋਜ਼ ਕੁੱਟਦਾ ਮਾਰਦਾ, ਵੀ ਉਹ ਵੀ ਪ੍ਰੂਫ ਲਿਆ ਕੇ ਵਹਾ ਸਕਦੇ। ਇਹਦੀ ਜੁੱਤੀ 'ਚ ਮੈਂ ਪਾਣੀ ਪੀ ਲਾਂਗਾ ਜੇ ਪ੍ਰੂਫ ਦੇ ਦੇਗੇ ਇਹਨੂੰ ਮੈਂ ਰੋਜ਼ ਕੁੱਟਦਾ ਮਾਰਦਾ।
ਤਿੰਨ ਬੱਚਿਆਂ ਦੀ ਮਾਂ ਦੇ ਵੱਲੋਂ ਆਪਣੇ ਘਰ ਵਾਲੇ ਨੂੰ ਸਹੇਲੀ ਦੇ ਘਰ ਫੜਿਆ ਗਿਆ ਹੈ, ਜਿਸ ਤੋਂ ਬਾਅਦ ਕੀ ਹਾਈ ਵੋਲਟੇਜ ਡਰਾਮਾ ਹੋ ਗਿਆ। ਦਰਅਸਲ ਰੰਗੇ ਹੱਥੀਂ ਇਸ ਘਰ ਵਾਲੀ ਨੇ ਆਪਣੇ ਸਹੇਲੀ ਦੇ ਘਰ ਆਪਣੇ ਹੀ ਘਰ ਵਾਲੇ ਨੂੰ ਫੜਿਆ ਤੇ ਤਿੰਨ ਬੱਚਿਆਂ ਦੀ ਮਾਂ ਦੇ ਵੱਲੋਂ ਆਪਣੇ ਘਰ ਵਾਲੇ ਨੂੰ ਦੂਜੀ ਜਨਾਨੀ ਦੇ ਨਾਲ ਜਦ ਫੜਿਆ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਮਹਿਲਾ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੇ ਤਿੰਨ ਬੱਚੇ ਨੇ, ਉਸ ਦੇ ਪਤੀ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਰਮ ਨਹੀਂ ਹੈ ਕਿ ਉਸ ਵੱਲੋਂ ਕੀ ਕੰਮ ਕੀਤੇ ਜਾ ਰਹੇ ਨੇ। ਮਹਿਲਾ ਦਾ ਕਹਿਣਾ ਹੈ ਕਿ ਇਹ ਨਾ ਘਰ ਆਉਂਦਾ ਹੈ, ਨਾ ਹੀ ਉਸ ਦੇ ਨਾਲ ਕੋਈ ਗੱਲਬਾਤ ਕਰਦਾ ਹੈ ਤੇ ਇੱਕੋ ਗੱਲ ਕਰਦਾ ਹੈ ਕਿ ਮੈਨੂੰ ਤਲਾਕ ਦੇ ਦੇਵੇ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਘਰ ਵਾਲਾ ਜਿਸ ਜਗ੍ਹਾ ਦੇ ਉੱਪਰ ਹੈ ਤੇ ਉਹ ਪਹੁੰਚੀ ਹੈ ਤੇ ਇੱਥੇ ਹਾਈ ਵੋਲਟੇਜ ਡਰਾਮਾ ਹੋ ਗਿਆ। ਦੂਜੇ ਪਾਸੇ ਪਤੀ ਦਾ ਇਹ ਕਹਿਣਾ ਹੈ ਕਿ ਮੇਰੀ ਘਰਵਾਲੀ ਚੰਗੀ ਨਹੀਂ ਹੈ, ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿੱਥੇ ਮਾਂ ਪੁੱਤ ਵੀ ਇਸੇ ਦਰਮਿਆਨ ਆਮੋ ਸਾਹਮਣੇ ਹੋ ਗਏ ਨੇ, ਮਾਂ ਦੇ ਵੱਲੋਂ ਆਪਣੇ ਹੀ ਪੁੱਤ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ ਨੇ। ਦੂਜੇ ਪਾਸੇ ਨੌਜਵਾਨ ਦੀ ਸਹੇਲੀ ਵੀ ਸਾਹਮਣੇ ਆਈ ਹੈ। ਉਸ ਦਾ ਕਹਿਣਾ ਹੈ ਕਿ ਨੌਜਵਾਨ ਨੇ ਮੈਨੂੰ ਨਹੀਂ ਦੱਸਿਆ ਕਿ ਉਹ ਮੈਰਿਡ ਹੈ, ਪਰ ਜਦ 6 ਮਹੀਨੇ ਹੋ ਜਾਂਦੇ ਨੇ, ਉਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਵਿਆਹਿਆ ਹੋਇਆ ਹੈ, ਪਰ ਉਸ ਦੇ ਵੱਲੋਂ ਮਾਫੀ ਮੰਗੀ ਗਈ ਸੀ, ਜਿਸ ਕਰਕੇ ਉਸ ਦੀ ਸਹੇਲੀ ਦੇ ਵੱਲੋਂ ਵੀ ਮਾਫ ਕਰ ਦਿੱਤਾ ਗਿਆ। ਤੇ ਸਹੇਲੀ ਦਾ ਕਹਿਣਾ ਹੈ ਕਿ ਜੇ ਮੇਰਾ ਸਾਥ ਦੇਵੇਗਾ ਤਾਂ ਮੈਂ ਵੀ ਇਸ ਦਾ ਸਾਥ ਕਦੇ ਨਹੀਂ ਛੱਡਾਂਗੀ।
ਸਰ, ਇਹ ਐਸੀ ਗੱਲਬਾਤ ਹੈ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ, ਸਾਨੂੰ ਪਤਾ ਨਹੀਂ ਸੀਗਾ ਪਹਿਲੇ। ਹੁਣ ਆਪਾਂ ਥਾਣੇ ਰਿਪੋਰਟ ਕਰਾਈ, ਜਦੋਂ ਆਪਾਂ ਪਤਾ ਚੱਲਿਆ ਕਿ ਇਹਨੇ ਦੂਜੀ ਜਨਾਨੀ, ਉਹਦੇ ਪਿੱਛੇ ਮੈਨੂੰ ਮਾਰਦਾ। ਅੱਜ ਇਹਨੇ ਮੇਰੇ ਬੱਚਿਆਂ 'ਚ ਵੀ ਹੱਥ ਚੁੱਕਾ ਹੈ। ਇਹ ਦੇਖ ਲਓ ਤੁਸੀਂ, ਹਜੇ ਸਾਰੇ ਗਲੀ ਨੂੰ ਪਤਾ ਹੈਗਾ, ਤਾਂ ਆਪਾਂ ਇੱਥੇ ਆਏ ਆ। ਔਰ ਇਹ ਉੱਪਰੋਂ ਬਲੈਕਮੇਲ ਕਰਦੀ ਹੈ ਮੇਰੇ ਖਸਮ ਨੂੰ, ਕਹਿੰਦੀ ਹੈ ਕਿ ਕਿਆ ਬੋਲਤੇ, ਮੈਂ ਆਪਣੀ ਨਸ ਕਾਟ ਲੂੰਗੀ। ਬਲੈਕਮੇਲ ਕਰਦੀ ਹੈ ਉਹਨੂੰ, ਰਾਤ ਨੂੰ 1-1 ਵਜੇ ਫੋਨ ਕਰਕੇ ਬੁਲਾਉਂਦੀ ਹੈ ਇਹ ਆਪਣੇ ਘਰੇ।
ਤਿੰਨ ਬੱਚੇ।
ਆ ਤਿੰਨ ਬੱਚੇ ਐ, ਇਹਨੂੰ ਆਪ ਨੂੰ ਸ਼ਰਮ ਨਹੀਂ। ਮੈਂ ਇਹਨੂੰ ਸਾਰੀ ਗੱਲਬਾਤ ਕਹੀ ਹੈਗੀ ਹੈ ਪਹਿਲੇ ਕਿ ਮੇਰੇ ਤਿੰਨ ਬੱਚੇ ਹੈਗੇ ਐ, ਉਹਨੂੰ ਛੱਡ ਦੇ, ਮਗਰ ਇਹ ਕਹਿੰਦੀ ਨਹੀਂ, ਮੈਂ ਉਹਨੂੰ ਛੱਡਣਾ ਨਹੀਂ। ਬਲੈਕਮੇਲ ਕਰਦੀ ਹੈ ਉਹਨੂੰ, ਨਸ ਕੱਟ ਕੱਟ ਕੇ ਫੋਟੋਆਂ ਭੇਜਦੀ ਹੈ ਆਪਣੀ।
ਤੁਹਾਡਾ ਪਤੀ ਕਿਹਦੇ ਘਰ ਆਇਆ ਸੀ ਹੁਣ?
ਅਜੇ ਇਹਦੇ ਆਏ ਸੀਗਾ ਆਪਣੀ ਰਖੈਲ ਦੇ ਘਰ, ਗੁਰਪ੍ਰੀਤ ਕੌਰ ਨਾਮ ਹੈਗਾ ਜੀ ਇਹਦਾ। ਇਹਦੀ ਮਾਂ ਨੇ ਇੱਥੇ ਛੱਡਿਆ ਪਿਆ ਇਹਨਾਂ ਨੂੰ ਲੋਕਾਂ ਦੇ ਘਰ ਖਾਣ ਨੂੰ। ਇਹਦਾ ਭਰਾ ਭਰਜਾਈ ਸਭ ਐਸੇ ਹੈਗੇ। ਆਪਾਂ ਸਾਰੇ ਟੱਬਰ ਦੀ ਡਿਟੇਲ ਰੱਖੀ ਹੋਈ ਹੈ, ਇਹ ਸਾਰਾ ਟੱਬਰ ਹੀ ਇਹੋ ਜਿਹਾ ਹੈਗਾ।
ਤਾਂ ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਮੰਨਦਾ ਜੀ?
ਨਹੀਂ ਮੰਨਦਾ ਬਿਲਕੁਲ। ਇਹ ਬਲੈਕਮੇਲ ਕਰਦੀ ਹੈ ਨਾ, ਪਤੀ ਕਿੱਥੋਂ ਮੰਨੇ? ਪਤੀ ਤਾਂ ਤਾਂ ਹੀ ਮੰਨੇਗਾ, ਬਲੈਕਮੇਲ ਕਰਨਾ ਛੋੜ ਦੇਵੇ। ਇਹ ਮੇਰੇ ਪਤੀ ਨੂੰ ਬਲੈਕਮੇਲ ਕਰਦੀ ਹੈ ਕਿ ਮੈਂ ਮਰ ਜਾਊਂਗੀ। ਉਹਨੂੰ ਬੁਲਾਉਂਦੀ ਹੈ ਰਾਤਾਂ ਨੂੰ ਫੋਨ ਕਰ ਕਰਕੇ, ਮੈਂ ਡਿੱਗ ਪਈ, ਮੈਂ ਫਲਾਣਾ ਕਰ ਗਈ। ਉਹ ਕਿਵੇਂ ਛੱਡ ਦੇਵੇ? ਤਿੰਨ ਤਿੰਨ ਬੱਚਿਆਂ ਨੂੰ ਆਪ ਨੂੰ ਸਮਝ ਚਾਹੀਏ, ਮੇਰਾ ਘਰ ਖਰਾਬ ਕਰਦੀ ਪਈ ਹੈ ਇਹ।
ਤਦ ਤੁਹਾਡਾ ਘਰ ਵਾਲਾ ਇਹਨਾਂ ਦੇ ਘਰ ਆਇਆ ਸੀ ਜੀ?
ਹਾਂਜੀ, ਹੁਣੇ ਆਇਆ ਸੀਗਾ, ਉਹ ਤਾਂ ਸਪੋਰਟ ਕਰਨ ਆਏ ਸੀ ਆਪਣੇ ਬੱਚਿਆਂ ਨੂੰ ਮਾਰਨ ਪਿੱਛੇ। ਆ ਤੁਸੀਂ ਮੁਹੱਲੇ ਮੈਂ ਆ ਕੇ ਪੁੱਛ ਲਓ, ਇਹ ਸਾਰਿਆਂ ਨੂੰ ਕਹਿੰਦਾ ਹੈ, ਸਭ ਦੇ ਸਾਹਮਣੇ ਇਹਨੇ ਕਿਹਾ ਮੈਨੂੰ, ਅਗਰ ਮੇਰੇ ਬੱਚਿਆਂ ਔਰ ਮੇਰਾ ਨੂੰ ਕੁਝ ਹੋ ਜਾਂਦਾ ਨਾ, ਇਹਨੂੰ ਔਰ ਇਸ ਕੀ ਹੈ ਰਖੈਲ ਨੂੰ, ਗੁਰਪ੍ਰੀਤ ਕੌਰ ਨੂੰ, ਇਹਨੂੰ ਅੰਦਰ ਕਰ ਦੇਣਾ ਦੋਨੋਂ, ਅਗਰ ਮੇਰੇ ਬੱਚਿਆਂ ਨੇ ਔਰ ਮੇਰੀ ਔਰ ਮੇਰੀ ਮਾਂ ਨੂੰ ਕੁਝ ਹੋ ਜਾਵੇ ਤਾਂ ਇਹਨੂੰ ਸਾਰਿਆਂ ਨੂੰ ਟੱਬਰ ਨੂੰ ਅੰਦਰ ਕਰ ਦੇਣਾ। ਇਹਦਾ ਸਾਰਿਆਂ ਦੇ ਟੱਬਰ ਦਾ ਆਪਾਂ ਕਿਹਾ ਹੁਆ ਹੈ ਕਿ ਇਹਨੂੰ ਜਨਾਨੀ ਸੰਭਾਲੋ ਆਪਣੀ।
ਕਿੰਨੇ ਕਿੰਨੇ ਸਮੇਂ ਤੋਂ ਤੁਹਾਡੇ ਘਰ ਵਾਲੇ ਦਾ ਅਫੇਅਰ ਚੱਲਦਾ ਪਿਆ ਜੀ ਇਹਨਾਂ ਦਾ?
ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ, 8 ਮਹੀਨੇ ਹੋ ਗਏ ਹੈ।
ਅੱਛਾ ਜੀ।
ਘਰ ਹੁਣ ਪਤਾ ਚੱਲਿਆ ਹੈ, 8 ਮਹੀਨੇ ਹੋ ਗਏ ਹੈ। ਜਿਮ ਤੇ ਜਾਂਦਾ ਸੀ, ਉੱਥੋਂ ਪਟਾਈ ਹੈ ਇਹਨੇ, ਉਹ ਤਾਂ ਹੈਗੀ ਐ ਇਹੋ ਜੀ।
ਮੇਰਾ ਮੁੰਡੇ ਨੇ ਹੋਰ ਕੋਈ ਰੱਖੀ ਹੋਈ ਹੈ ਜੀ ਆਪਣੇ ਬੱਚਿਆਂ ਨੂੰ, ਤਿੰਨਾਂ ਨੂੰ, ਤਿੰਨ ਬੱਚੇ ਆ ਤੇ ਦੋ ਕੁੜੀਆਂ ਇੱਕ ਮੁੰਡਾ। 2.5 ਸਾਲ ਦੀ ਛੋਟੀ ਕੁੜੀ ਹੈ, 8 ਸਾਲ ਦੀ ਵੱਡੀ ਕੁੜੀ ਹੈ ਤੇ 3.5 ਸਾਲ ਦਾ ਮੁੰਡਾ। ਅੱਜ ਇਹਨੇ ਮੁੰਡੇ ਨੂੰ, ਇਹਨੇ ਸਾਨੂੰ ਆ ਘਰ ਪਹਿਲਾਂ ਬੋਲਿਆ, ਇਹ ਸਾਨੂੰ ਪਹਿਲਾਂ ਮੈਂ ਬੋਲਦਾ ਰਿਹਾ, ਮੇਰੇ ਨਾਲ ਬਰਾਬਰ ਬਹਿਸਦਾ ਰਿਹਾ। ਇਹ ਕਹਿੰਦਾ ਤੂੰ ਮੇਰੀ ਮਾਂ ਨਹੀਂ ਹੈਗੀ, ਕਹਿੰਦਾ ਤੂੰ ਮੇਰੀ ਮਾਂ ਲੁਧਿਆਣਾ ਤੇ ਇਹੋ ਜਿਹੀ ਆਈ ਹੋਈ ਹੈ, ਮੈਨੂੰ ਇਸ ਤਰ੍ਹਾਂ ਬੋਲਿਆ ਇਹ। ਤੇ ਫਿਰ ਇਹ ਮੁੰਡੇ ਤੇ ਹੱਥ ਚੁੱਕਿਆ ਇਹਨੇ। ਅਸੀਂ ਕਿਹਾ ਅਸੀਂ ਮਰ ਜਾਂਦੇ ਹਾਂ, ਅਸੀਂ ਸਿਆਪਾ ਮੁਕਾਉਂਦੇ ਹਾਂ। ਅਸੀਂ ਗਲੀ ਵਿੱਚ ਆਏ ਨੇ, ਮੁੰਡੇ ਦੇ ਵਿੱਚ ਕੱਢ ਚਪੇੜ ਮਾਰੀ, ਮੁੰਡੇ ਦਾ ਖੂਨ ਹੀ ਖੂਨ ਹੋ ਗਿਆ ਮੂੰਹ ਵਿੱਚ, ਸਾਰੀ ਗਲੀ ਵਿੱਚ, ਸਾਰੀ ਗਲੀ ਵਿੱਚ।
ਸਾਰਿਆਂ ਸਾਹਮਣੇ ਕਹਿੰਦਾ ਸੀ ਸਾਨੂੰ ਕਿ ਮਰ ਜਾਓ ਤੁਸੀਂ।
ਤੇ ਦੂਜੇ ਬੱਚੇ ਨੂੰ ਵੀ ਫੜਨ ਲੱਗਿਆ ਸੀ, ਉਹ ਗਲੀ ਵਾਲਿਆਂ ਨੇ ਬਚਾਇਆ ਜੀ ਅੱਜ ਇਹਨੇ।
ਹਾਂ, ਅਤੇ ਗਲੀ ਵਾਲੇ ਸਾਰੇ
ਤੇ ਹੁਣ ਇੱਥੇ ਅਸੀਂ ਇੱਥੇ ਆਏ ਆ ਤੇ ਇੱਥੇ ਫਟਾਫਟ ਇਹ ਉਹਨੂੰ ਬਚਾਉਣ ਵਾਸਤੇ ਰਖੈਲ ਨੂੰ ਆਪਣੀ ਨੂੰ, ਭੈਂਗੀ ਨੂੰ, ਤੇ ਉਹਨੂੰ ਉਹਦੇ ਪਿੱਛੇ ਆਇਆ ਵਾ।
ਥਾਣੇ?
ਹਾਂਜੀ, ਦਿੱਤੀ ਹੋਈ ਹੈ, ਸੀ ਡਿਵੀਜ਼ਨ 'ਚ ਆਪਾਂ ਦਿੱਤੀ ਹੋਈ ਹੈ।
ਹਾਂ, ਦਿੱਤੀ ਸੀ ਜੀ, ਸੀ ਡਿਵੀਜ਼ਨ ਚ ਦਿੱਤੀ ਸੀ।
ਅੱਛਾ।
ਉੱਥੇ ਆਪਾਂ ਲਿਖਵਾਇਆ ਹੋਇਆ ਸਾਰਾ ਕੁਝ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ।
ਕੀ? ਹਾਂ।
ਨਾਲ ਇਹਨੇ ਉੱਥੇ ਫੋਨ ਕਰਾਦਾ ਹੀ, ਉੱਥੇ ਆਏ ਨਹੀਂ। ਆਪਾਂ ਸਾਰਾ ਕੁਝ ਉੱਥੇ ਲਿਖਵਾਇਆ ਹੁਆ ਹੈ ਕਿ ਸਾਡਾ ਕਿ 14 ਫਰਵਰੀ ਦੀ ਡੇਟ ਹੈਗੀ ਹੈ, ਉੱਥੇ ਆਪਾਂ ਕੰਪਲੇਂਟ ਦਿੱਤੀ ਹੋਈ ਹੈ, ਸਾਰਾ ਕੁਝ ਲਿਖਾਇਆ ਹੁਆ ਹੈ।
ਅੱਛਾ ਜੀ। ਤਾਂ ਪੁਲਿਸ ਦੇ ਵੱਲੋਂ ਕੀ ਕੀਤਾ ਗਿਆ?
ਪੁਲਿਸ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਸੱਦਿਆ।
ਉਹ ਕਹਿੰਦੇ ਕਮਿਸ਼ਨਰ ਤੇ ਜਾਓ।
ਇਹਨੇ ਪੈਸੇ ਚੜਾਤੇ, ਉਹ ਕਹਿੰਦੇ ਕਮਿਸ਼ਨਰ ਤੇ ਜਾਓ। ਪੁਲਿਸ ਨੇ ਕੁਝ ਨਹੀਂ ਕਰਿਆ, ਇਹਨੇ ਪੈਸੇ ਚੜਾਤੇ, ਨਾਲ ਇਹਨੇ ਫੋਨ ਕਰਾਇਆ ਹੈ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੌਰਵ ਗੁਪਤਾ ਜੀ। ਕੋਈ
ਤੇ ਕੀ ਗੱਲ ਹੋਈ ਹੈ? ਤੁਹਾਡੀ ਵਾਈਫ ਦੇ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਸਾਹਮਣੇ ਹੀ।
ਚੱਕਰ ਹੈ ਕਿ ਮੇਰੀ ਵਾਈਫ ਦੀ ਜ਼ਬਾਨ ਬਹੁਤ ਗੰਦੀ ਹੈ ਜੀ। ਇਹ ਮੇਰੇ ਪਰਿਵਾਰਿਕ ਮੈਂਬਰ ਨਾਲ ਨਹੀਂ ਇਹਦੀ ਬਣੀ, ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣੀ। ਬਾਕੀ ਰਹੀ ਗੱਲ ਮੇਰੀ ਸਹੇਲੀ ਦੀ, ਕਹਿੰਦੀ ਇਹਨੂੰ ਬਲੈਕਮੇਲ ਕਰਦੀ ਹੈ। ਕੋਈ ਬਲੈਕਮੇਲ ਨਹੀਂ ਕਰਦੀ, ਇਹਨਾਂ ਕੋਲ ਪ੍ਰੂਫ ਹੈਗਾ ਤੇ ਮੈਨੂੰ ਵਿਖਾਣ। ਤੇ ਰਹੀ ਗੱਲ ਦੂਜੀ, ਮੇਰੀ ਮਾਂ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ, ਮੇਰੀ ਭੈਣ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ। ਮੇਰੀ ਭੈਣ ਮੈਨੂੰ ਕਹਿੰਦੀ ਰਹੀ ਹੈ ਕਿ ਇਹਨਾਂ ਪੇਪਰਾਂ ਤੋਂ ਬਾਅਦ ਆਪੇ ਚੱਲ ਜੇਗੀ, ਬੱਚੇ ਸਾਂਭ ਲਏਗੀ, ਤੇ ਸਾਰਾ ਰੋਲੇ ਹੀ ਹੁਣ ਸਾਰੇ ਮੇਰੇ ਖਿਲਾਫ ਹੋ ਗਏ ਨੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ, ਕਿਉਂਕਿ ਮੈਂ ਦੁਨੀਆ 'ਚ ਰਵਾਂ ਨਾ ਰਵਾਂ ਮੇਰਾ ਆਪਣਾ ਨਹੀਂ ਪਤਾ। ਬਾਕੀ ਮੈਂ ਜਿੰਨੇ ਮੇਰੇ ਸਾਹ ਚੱਲਦੇ, ਮੈਂ ਇਸ ਜਨਾਨੀ ਨਾਲ ਨਹੀਂ ਰਹਿ ਸਕਦਾ ਹੁਣ।
ਕਾਰਨ ਕੀ ਹੈ ਜੀ?
ਕਾਰਨ ਕੀ ਹੈ ਕਿ ਮੇਰੇ ਮਨੋਂ ਲੱਥ ਗਈ ਹੈ, ਜਿੱਦਾਂ ਦੀ ਆਵਾਜ਼ ਹੈ। ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਥੀ, ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਹੈ। ਹੁਣ ਆਹ ਜੀਵੇ, ਜੇ ਕੱਲ ਨੂੰ ਕੁਛ ਕਰਦੀ ਹੈ ਤਾਂ ਉਹਦਾ ਮੇਰੇ ਤੇ ਬਲੇਮ ਨਾ ਆਵੇ, ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਹਾ ਮਰੇ। ਬਾਕੀ ਇਹਨੇ ਕਿਹਾ ਮਾਰਨ ਦੀ, ਮੈਨੂੰ ਰੋਜ਼ ਕੁੱਟਦਾ ਮਾਰਦਾ ਵੀ ਉਹ ਵੀ ਪ੍ਰੂਫ ਲਿਆ ਕੇ ਵਿਖਾ ਸਕਦੇ, ਇਹਦੀ ਜੁੱਤੀ 'ਚ ਮੈਂ ਪਾਣੀ ਪੀ ਲਾਂਗਾ ਜੇ ਪ੍ਰੂਫ ਦੇ ਦੇਗੇ ਇਹਨੂੰ ਮੈਂ ਰੋਜ਼ ਕੁੱਟਦਾ
ਹਾਂ ਹਾਂ।
ਅੱਜ ਉਹ ਮੁੰਡੇ ਨੂੰ ਬੜੇ
ਮਾਰਦਾ।
ਪਰ ਤੁਹਾਡੇ ਮਦਰ ਵੱਲੋਂ ਵੀ ਤੁਹਾਡੇ ਤੇ ਇਲਜ਼ਾਮ ਲਗਾਏ ਜਾ।
ਮਦਰ ਮੇਰੀ ਇਦਾਂ ਹੀ ਇਹ ਡਰਾਮੇ ਕਰਦੀ ਹੈ ਜੀ ਸ਼ੁਰੂ ਤੋਂ।
ਇਹਨੇ ਜੀ ਮੈਨੂੰ ਕਿਹਾ ਇਹਨੇ ਜੀ ਅੱਜ ਕਹਿੰਦਾ ਮੇਰੀ ਭੈਣਾਂ ਵੀ ਆਪਣੇ ਨਾਲ ਸਵਾ ਦੇ, ਕਹਿੰਦਾ ਆਪਣੀਆਂ ਕੁੜੀਆਂ।
ਮਦਰ ਮੇਰੀ ਨੂੰ ਸਾਰਾ ਪਹਿਲੇ ਦਾ ਪਤਾ ਸੀ ਜੀ, ਹੁਣ ਇਹ ਡਰਾਮੇਬਾਜ਼ ਦੀ ਸ਼ੁਰੂ ਤੋਂ। ਮਦਰ ਮੇਰੀ ਦੀ ਸ਼ੁਰੂ ਤੋਂ ਡਰਾਮੇ,
ਹਾਂਜੀ।
ਅੱਜ ਕਹਿੰਦਾ ਆਪਣੀ ਕੁੜੀਆਂ ਵੀ ਮੇਰੇ ਨਾਲ ਸਵਾ ਦੇ,
ਮਦਰ ਮੇਰੀ ਦੀ
ਕੀ ਹੈ ਵਾ?
ਕਹਿੰਦਾ ਮੇਰੀ ਕੁੜੀਆਂ, ਆਪਣੀਆਂ ਕੁੜੀਆਂ ਮੇਰੇ ਨਾਲ ਸਵਾ ਦੇ ਕਹਿੰਦਾ।
ਮਦਰ ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ
ਅੱਛਾ ਜੀ।
ਇਹ ਕਹਿੰਦਾ ਪਿਆ।
ਬਦਲਦਾ। ਮਦਰ ਮੇਰੀ ਦੀ ਡਰਾਮੇਬਾਜ਼ੀ ਕਰਨ ਦੀ ਆਦਤ ਹੈ ਜੀ ਸ਼ੁਰੂ ਤੋਂ, ਕਿਉਂਕਿ ਇਹ ਸ਼ੁਰੂ ਤੋਂ 5-6 ਸਾਲਾਂ ਤੋਂ ਇਦਾਂ ਕਰਦੀ ਰਹੀ।
ਹਾਂ, ਇਹਨੇ ਕਿਹਾ ਮੈਨੂੰ ਅੱਜ ਸ਼ਰਮ ਨਹੀਂ ਆਈ ਇਹਨੂੰ। ਮੈਂ ਇਸ ਤੇ ਜਾਣ ਕੇ ਕਰਦੀ
ਮੈਂ ਕਿਹਾ ਹੀ ਨਹੀਂ, ਗੱਲ ਤੇ ਪਹਿਲੇ ਪੂਰੀ ਸੁਣੋ ਨਾ ਕਿਉਂ ਕਿਹਾ ਸੀ।
ਆਹੋ।
ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਉਹ ਨਵੀਂ ਜਨਾਨੀ ਨਾਲ ਰੱਖ ਰਹਿੰਦਾ ਵਾ।
ਮੈਂ ਕਿਹਾ ਕੁੜੀ ਰੱਖਦੀ ਆ, ਮੈਂ ਕਿਹਾ ਕੁੜੀ ਰੱਖਦੀ 6 ਮਹੀਨਿਆਂ ਬਾਅਦ।
ਦੱਸੋ, ਆ ਗੱਲ ਕਰਨ ਵਾਲੀ ਆ ਕੋਈ ਮੁੰਡੇ ਨਾਲ? ਆਹੋ, ਦੱਸੋ।
ਆਹੋ।
ਕਹਿੰਦੀ ਉਹ ਕੁੜੀ 6 ਮਹੀਨਿਆਂ ਨੂੰ ਨਵਾਂ ਮੁੰਡਾ ਰੱਖਦੀ ਆ।
ਮੁੰਡਾ ਉਹਦੀ ਗੱਲ ਕੀਤੀ ਹੋਈ ਨਾ, ਉਹਦੀ ਗੱਲ ਕੀਤੀ।
ਹਾਂਜੀ, ਉਹਦੀ ਗੱਲ ਕੱਲ ਨੂੰ ਕੋਈ ਕੁੜੀ ਦੀ ਗੱਲ ਕਿਸੇ ਨਾਲ ਕਰ ਸਕਦਾ।
ਇਹਨੇ ਆਪਣੀ ਭੈਣ, ਇਹ ਆਪਣੀ ਭੈਣਾਂ ਨੂੰ ਕਹਿੰਦਾ ਵੀ ਮੇਰੇ ਨਾਲ
ਇਹ ਚੈਪਟਰ ਹੈਗਾ ਜੀ ਭਾਈ ਸਾਰਾ।
ਇਹ ਜਿਹਾ ਉਹ
ਤਾਂ ਤੁਸੀਂ ਹੁਣ ਇਹਨਾਂ ਨਾਲ ਰਹਿਣਾ ਕਿ ਕਿਹਨਾਂ ਨਾਲ ਰਹਿਣਾ?
ਮੈਂ ਉਹਦੇ ਨਾਲ ਹੀ ਰਹਿਣਾ, ਮੈਂ ਆਪਣੇ ਪਰਿਵਾਰਕ ਮੈਂਬਰ ਨਾਲ ਨਹੀਂ ਜੇ ਰਹਿਣਾ। ਤੇ ਬੱਚਿਆਂ ਦਾ ਬੱਚੇ ਕੋਰਟ 'ਚ ਕੇਸ ਕਰਨ ਨਾ, ਕੋਰਟ ਜੋ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ। ਮੈਂ ਕਿਸੇ ਚੀਜ਼ ਤੋਂ ਭੱਜਦਾ ਥੋੜੀ ਪਿਆ ਜੇ, ਨਾ ਮੈਂ ਪਹਿਲੇ ਭੱਜਿਆ, ਨਾ ਮੈਂ ਹੁਣ ਭੱਜਿਆ, ਨਾ ਮੈਂ ਕੱਲ ਭੱਜਣਾ। ਬਾਕੀ ਮੇਰੀ ਵਾਈਫ ਦੀ ਜ਼ਬਾਨ ਸਾਰੀ ਦੁਨੀਆ ਨੂੰ ਪਤਾ, ਮੇਰੇ ਮਹੱਲੇ 'ਚ ਵੀ ਪਤਾ ਕਰ ਸਕਦੇ ਜੇ। ਹੁਣ ਭਾਵੇਂ ਮਹੱਲਾ ਇਹਨਾਂ ਦੇ ਨਾਲ ਤੁਰਿਆ, ਬਾਕੀ ਸਾਰਿਆਂ ਨੂੰ ਪਤਾ ਕਿਹਦੇ ਨਾਲ ਉਹਦੀ ਬਣੀ ਤੇ ਕਿਹਦੇ ਨਾਲ ਨਹੀਂ ਬਣੀ।
ਅੱਛਾ, ਤਾਈ ਵੀ ਆਈ ਹੈ ਸਾਰੇ।
ਆਹੋ, ਅੱਜ ਹੀ ਆਈ ਨਾ, ਤਦੇ ਤਾਈ ਦੂਰ ਖੜੀ ਆ, ਤਦੇ ਤਾਈ ਦੂਰ ਖੜੀ।
ਆਪਣੇ ਘਰ ਨਹੀਂ ਜਾਓਗੇ?
ਨਹੀਂ, ਘਰ ਜਾਵਾਂਗਾ ਮਹਾਰਾਜ, ਮੇਰਾ ਘਰ ਆ ਆਪਣਾ, ਘਰ ਜਾਊਂਗਾ ਮੈਂ, ਆਪਣਾ ਕਾਰੋਬਾਰ ਕਰੂੰਗਾ। ਬਾਕੀ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ, ਜਦੋਂ ਤੱਕ ਇਹ ਕੋਰਟ 'ਚ ਕੇਸ ਨਹੀਂ ਕਰਦੇ, ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਕਿ ਮੈਂ ਇਹਨਾਂ ਦਾ ਕੁਝ ਕਰਾਂਗਾ।
ਕੁਝ ਨਹੀਂ ਕਰਨਾ ਜੀ?
ਕੁਛ ਵੀ ਨਹੀਂ ਕਰਨਾ, ਕਿਉਂਕਿ ਮੈਂ ਕੰਮ ਹੀ ਨਹੀਂ ਕਰਨਾ ਸਵੇਰ ਤੋਂ। ਮੈਂ ਨਿਠੱਲਾ, ਭਾਵੇਂ ਮੈਨੂੰ ਅੰਦਰ ਸੁੱਟ ਦੇਣ, ਭਾਵੇਂ ਸਜ਼ਾ ਕਰਾ ਦੇਣ, ਮੈਨੂੰ ਅੰਦਰ ਜਾਣਾ ਮਨਜ਼ੂਰ ਆ।
ਅੱਛਾ ਜੀ।
ਹਾਂਜੀ ਹਾਂਜੀ।
ਪਰ ਆਪਣੀ ਘਰ ਵਾਲੀ ਨਾਲ ਨਹੀਂ ਰਹਿਣਾ?
ਬਿਲਕੁਲ ਬਿਲਕੁਲ ਮਹਾਰਾਜ, ਜਦੋਂ ਪੱਤਾ ਹੀ ਕੱਟਤਾ ਫਿਰ ਜ਼ਬਾਨ ਕਦੀ।
ਜਦੋਂ ਬੱਚਿਆਂ ਨੇ ਮਾਰਦਾ ਤਾਂ ਇਹਨੇ ਕੀ ਰਹਿਣਾ, ਬੱਚਿਆਂ ਨੂੰ ਰੱਖਣਾ ਨੇ।
ਹਾਂਜੀ। ਹਾਂਜੀ, ਬੱਚੇ ਨੂੰ ਵੀ ਤਾਂ ਮਾਰਿਆ ਸੀ, ਸੁਸਾਈਡ ਕਰਨ ਚੱਲੇ ਸੀ ਤੇ ਬੱਚਾ ਕਹਿੰਦਾ ਪਿਆ ਸੀ ਕਿ ਮੈਂ ਨਹੀਂ ਜਾਣਾ, ਮੈਂ ਉਹਨੂੰ ਖਿੱਚਿਆ ਸੀ ਤੇ ਉਹਦੇ ਥੱਪੜ ਲੱਗ ਗਿਆ ਮੂੰਹ ਤੇ।
ਥੱਪੜ ਨਹੀਂ ਲੱਗਾ।
ਜੇ ਮਾਰਿਆ ਹੁੰਦਾ, ਇੱਕ ਦੀ ਜਗ੍ਹਾ ਬੰਦਾ ਚਾਰ ਪੰਜ ਚਪੇੜਾ ਮਾਰ ਸਕਦਾ।
ਕਿੰਨੇ ਨਾਲ ਕੇ ਛਡਾਇਆ ਮੈਨੂੰ ਦੱਸੋ।
ਤਾਂ ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ ਹੈ ਜੀ ਰਹਿਣ ਨੂੰ?
ਹਾਂਜੀ।
ਤੁਹਾਡੀ ਸਹੇਲੀ ਤੁਹਾਡੇ ਅੱਛਾ ਜੀ।
ਮੈਨੂੰ ਨਹੀਂ ਪਤਾ ਜੀ ਇਹ ਗੱਲ ਦਾ। ਹਾਂਜੀ।
ਪਰ ਉਹ ਕਹਿੰਦੇ ਕਿ ਤੁਸੀਂ ਫਿਰ ਇੱਥੇ ਰਹਿ ਰਹੇ ਹੋ ਉਹਨਾਂ ਨਾਲ।
ਇੱਥੇ ਰਹਿ ਰਹੇ, ਪੁੱਛੋ ਸਾਰੇ ਮਹੱਲੇ ਨੂੰ, ਰਾਤੀ ਮੈਂ ਘਰ ਨਹੀਂ ਆਉਂਦਾ, ਮੇਰੇ ਮਹੱਲੇ ਪੁੱਛ ਲਓ।
ਆ ਥੋੜੇ ਚਿਰ ਹੀ ਹੋਇਆ ਇਹਨੂੰ ਆਉਂਦੇ ਨੂੰ ਘਰ ਜੀ ਆ ਕੇ ਥੱਲੇ ਜਾਂਦਾ ਵਾ।
ਆਹੋ। ਹਾਂ, ਮਹੱਲੇ ਨੂੰ ਪੁੱਛ ਲਓ ਜੀ, ਮਹੱਲੇ ਨੂੰ ਪੁੱਛ ਲਓ। ਇਹ ਵੀਡੀਓ ਬਣਾ ਰਹੀ ਨਾ, ਹਰਿਦੁਆਰ ਜਾਣੀ ਹੈ ਵੀਡੀਓ।
ਕੋਈ ਗੱਲ ਨਹੀਂ।
ਹਾਂਜੀ, ਇਹ ਹਰਿਦੁਆਰੀ।
ਗੁਰਦਾਸਪੁਰ ਵੀ ਜਾਵੇ ਜੀ।
ਹਾਂਜੀ, ਹਰਿਦੁਆਰੀ ਨਸਲ ਹੈ ਨਾ, ਤੁਹਾਨੂੰ ਪਤਾ ਹੀ ਹੈ।
ਜਾਵੇ।
ਓਕੇ ਮਹਾਰਾਜ।
ਗੁਰਦਾਸਪੁਰ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੋਈ ਹੈ ਜੀ ਅੱਜ ਤੁਹਾਡੇ ਨਾਲ ਜਿਹੜੇ ਨੌਜਵਾਨ ਖੜਾ ਹੈ, ਇਸਦੀ ਪਤਨੀ ਵੀ ਤੁਹਾਡੇ ਘਰ ਦੇ ਬਾਹਰ ਪਹੁੰਚੀ ਹੈ ਜੀ?
ਭਾਜੀ, ਮੇਰੀ ਕੋਈ ਗਲਤੀ ਨਹੀਂ। ਇਹਨਾਂ ਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਮੈਂ ਮੈਰਿਡ ਹਾਂ, ਠੀਕ ਹੈ। ਇਹਨਾਂ ਦੱਸਿਆ ਸੀ ਮੈਂ ਅਨਮੈਰਿਡ ਹੈਗਾ ਆ।
ਅੱਛਾ ਜੀ।
ਠੀਕ ਆ, ਹੁਣ ਮੇਰੀ ਤੇਰੀ ਵਾਈਫ ਨੇ ਆ ਕੇ ਅੱਜ ਹੰਗਾਮਾ ਕੀਤਾ ਕਿ ਮੇਰਾ ਹਸਬੰਡ ਨੂੰ ਇੱਦਾਂ ਕਰ ਰਹੀ, ਇੱਦਾਂ ਕਰ ਰਹੀ। ਮੈਨੂੰ ਇੱਦਾਂ ਦਾ ਕੁਛ ਪਤਾ ਨਹੀਂ ਪਹਿਲਾਂ, ਠੀਕ ਹੈ, ਤੇ ਨਾ ਮੈਨੂੰ ਕੋਈ ਬਲੈਕਮੇਲ ਕਰ ਰਹੀ ਹੈ। ਪਿਆਰ ਕਰਦੇ ਸੀ ਇੱਕ ਦੂਜੇ ਨੂੰ। ਇਹ ਕਹਿੰਦਾ ਸੀ ਕਿ ਮੈਂ ਪਿਆਰ ਕਰਦਾ ਤੇ ਨਹੀਂ ਮੈਨੂੰ ਪਿਆਰ ਕਰਦੇ ਸੀਗੇ।
ਅੱਛਾ ਜੀ।
ਇੱਦਾਂ ਦਾ ਕੁਛ ਨਹੀਂ ਹੈਗਾ। ਅਸੀਂ ਕੋਈ ਵੀ ਇੱਦਾਂ ਦਾ ਕੁਛ ਨਹੀਂ ਕੀਤਾ ਹੋਇਆ ਕਿ ਜਿਹੜਾ ਸਾਡੇ ਤੇ ਇਲਜ਼ਾਮ ਲਾਵੇ ਉਹ।
ਪਰ ਉਹਦੀ ਵਾਈਫ ਵੱਲੋਂ
ਇਹ ਤੁਹਾਡੇ ਸਾਹਮਣੇ ਬੈਠਾ ਹੈ, ਤੁਹਾਨੂੰ ਪੁੱਛ ਸਕਦੇ ਕਿ ਮੈਂ ਤਾਂ ਕਦੀ ਕੋਈ ਇਲਜ਼ਾਮ ਲਾਇਆ ਹੋਵੇ ਜਾਂ
ਕੋਈ ਕਿਸੇ ਤਰ੍ਹਾਂ ਦਾ ਬਲੈਕਮੇਲ ਨਹੀਂ ਹੈਗਾ ਮੇਰਾ, ਸਿਰਫ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਾਰੇ ਜਣੇ ਇਕੱਠੇ ਕਰਕੇ ਆ ਗਏ ਮਹੱਲੇ ਵਿੱਚ, ਜਦ ਕਿ ਮੇਰੀ ਵਾਈਫ ਦੀ ਕਿਸੇ ਨਾਲ ਵੀ ਨਹੀਂ ਬਣੀ ਹੋਈ। ਇਹ ਸਭ ਹੁਣ ਜਾਣ ਕੇ ਡਰਾਮੇਬਾਜ਼ੀ ਹੋ ਰਹੀ ਹੈ ਕਿ ਮੈਨੂੰ ਕੁੱਟਦਾ ਮਾਰਦਾ, ਜੇ ਮੈਂ ਕੁੱਟਦਾ ਮਾਰਦਾ
ਪਰ ਲੱਗਦਾ ਨਾ ਕਿ ਤੁਸੀਂ ਇਹਨਾਂ ਦੇ ਨਾਲ ਵੀ ਝੂਠ ਬੋਲਿਆ, ਜਿਸ ਤਰ੍ਹਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ
ਇਹਨਾਂ ਬਾਅਦ ਚ ਭਾਜੀ ਨੇ ਦੱਸਤਾ ਸੀਗਾ ਬਾਅਦ ਵਿੱਚ। ਬਾਅਦ ਚ ਤੁਹਾਨੂੰ ਪਤਾ ਵੀ ਜਦੋਂ 6 ਮਹੀਨੇ ਪਏ ਫਿਰ ਇੱਦਾਂ ਦਾ ਹੁੰਦਾ ਹੀ ਹੈ ਬੰਦੇ ਨੂੰ ਵੀ ਚੱਲ ਕੋਈ ਗੱਲ ਨਹੀਂ। ਬਾਅਦ ਚ ਇਹਨਾਂ ਮੈਨੂੰ ਦੱਸਤਾ ਸੀ ਫਿਰ।
ਇਹਨਾਂ ਸਾਹਮਣੇ ਮੇਰੀ ਵਾਈਫ ਮੇਰੇ ਨਾਲ ਫੋਨ ਤੇ ਲੜਦੀ ਹੁੰਦੀ ਸੀ ਕਿ ਮੈਂ ਇੱਥੋਂ ਚੱਲ ਜਾਣਾ, ਮੈਂ ਇੱਥੇ ਨਹੀਂ ਰਹਿਣਾ, ਕਿ ਮੈਂ ਤੈਨੂੰ ਤਲਾਕ ਦੇ ਦੇਣਾ ਵਾ।
ਅੱਛਾ ਜੀ।
ਤੇ ਹੁਣ ਸਭ ਗੱਲਾਂ ਤੋਂ ਮੁੱਕਰ ਗਈ ਹੈ ਕਿ ਮੈਂ ਏਦਾਂ ਦੀ ਕੋਈ ਗੱਲ
ਬਹੁਤ ਕੁਛ ਕਰਦੀ ਸੀ ਇਹਦੇ ਨਾਲ, ਫੋਨ ਕਰਕੇ ਇਹਨਾਂ ਨੂੰ ਤੰਗ ਕਰਦੀ ਹੁੰਦੀ ਸੀ, ਬਹੁਤ ਜ਼ਿਆਦਾ ਟੌਰਚਰ ਵੀ ਕਰਦੀ ਸੀ। ਘਰੇ ਰੋਟੀ ਇਹਨਾਂ ਨੇ ਕਦੀ ਨਹੀਂ ਦਿੱਤੀ, ਰੋਟੀ ਮੇਰੇ ਤੋਂ ਹੀ ਰੋਟੀ ਖਾਂਦੇ ਸੀਗੇ।
ਮੈਨੂੰ ਕਹਿੰਦੀ ਜਾਣ ਬੁੱਝ ਕੇ ਕਹਿ ਦੇ ਕਿ ਮੈਨੂੰ ਬਲੈਕਮੇਲ ਕਰਦੀ ਤਾਂ ਆਪਾਂ ਕੁੜੀ ਫਸਾ ਦਿੰਦੇ ਹਾਂ, ਮਗਰ ਮੈਂ ਹੁਣ ਤਾਂ ਨਹੀਂ ਨਾ ਕਰ ਸਕਦਾ ਜੀ। ਤੁਹਾਡੇ ਸਾਹਮਣੇ ਮੇਰੀ ਵੀ ਸਾਰੇ ਮਹੱਲੇ 'ਚ ਬੇਇੱਜ਼ਤੀ ਹੋਈ ਆ ਤੇ ਮੈਂ ਤਾਂ ਵੀ ਖੜਾ ਆਪਣੇ ਸਟੈਂਡ ਤੇ। ਜੇ ਮੈਂ ਏਦਾਂ ਦਾ ਡਰਦਾ ਹੁੰਦਾ ਤੇ ਮੈਂ ਵੜਦਾ ਹੀ ਨਾ। ਬਾਕੀ ਇਹੋ ਗੱਲ ਹੈ ਤੁਹਾਨੂੰ ਪਤਾ।
ਤੇ ਕੀ ਹੁਣ ਤੁਸੀਂ ਇਹਨਾਂ ਦੇ ਨਾਲ ਰਹਿਣਾ ਜਾਂ ਆਪਣੀ ਵਾਈਫ ਦੇ
ਬਿਲਕੁਲ, ਇਹਨਾਂ ਨਾਲ ਰਵਾਂਗਾ, ਵਾਈਫ ਨਾਲ ਤੇ ਮੇਰਾ ਪੱਤਾ ਹੀ ਕੱਟਿਆ ਗਿਆ ਜੀ।
ਅੱਛਾ ਜੀ।
ਹਾਂਜੀ, ਮੈਨੂੰ ਆਪਣੀ ਵਾਈਫ ਪਹਿਲੇ ਪਹਿਲੇ ਵੀ ਨਹੀਂ ਪਸੰਦ ਤੇ ਹੁਣ ਤੇ ਵੈਸੇ ਉਹਨੇ ਜੋ ਹਰਕਤ ਕਰਤੀ ਆ ਤੇ ਹੁਣ ਤੁਹਾਨੂੰ ਪਤਾ ਬੇਇੱਜ਼ਤੀ ਤੇ ਹਰ ਪਾਸੇ ਹੋ ਹੀ ਗਈ ਹੈ। ਬਾਕੀ ਜੇ ਕੱਲ ਨੂੰ ਕੁਛ ਕਰ ਕੁਰ ਲੈਂਦੀ ਤੇ ਮੇਰਾ ਕੋਈ ਜੁੰਮਾ ਨਹੀਂ ਹੈਗਾ, ਤੇ ਜੇ ਮੈਂ ਕੁਛ ਕਰ ਲੈਂਦਾ ਤਾਂ ਵੀ ਉਹਦਾ ਕੋਈ ਜੁੰਮਾ ਨਹੀਂ।
ਅੱਛਾ ਜੀ।
ਹਰ ਕੋਈ ਆਪਣੇ ਬਿਹਾਫ ਤੇ ਕੁਛ ਵੀ ਕਰੇਗਾ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨਾਂ ਨੂੰ ਆਪਣੇ ਨਾਲ ਰੱਖੋਗੇ ਜੀ?
ਹਾਂਜੀ, ਵੀ ਇਹ ਮੇਰੇ ਨਾਲ ਰਹਿਣਗੇ, ਸਟੈਂਡ ਲੈਣਗੇ ਤੇ ਮੈਂ ਇਹਨਾਂ ਦੇ ਨਾਲ ਖੜੀ ਹਾਂ।
ਅੱਛਾ ਜੀ, ਤੇ ਜਿਸ ਤਰ੍ਹਾਂ ਉਹਨਾਂ ਦੀ ਵਾਈਫ ਹੁਣ ਆ ਕੇ ਤੁਹਾਡੇ ਘਰ ਦੇ ਬਾਹਰ ਬੋਲਦੀ ਪਈ ਹੈ?
ਤੇ ਉਹ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਪਹਿਲਾਂ ਉਹਨੂੰ ਸੰਭਾਲ ਕੇ ਰੱਖਦੀ। ਮੈਂ ਤਾਂ ਕਿਹਾ ਸੀ ਪਹਿਲਾਂ ਉਹਨੂੰ ਕਿ ਆਪਣੇ ਸਾਂਭ ਕੇ ਰੱਖ। ਫੋਨ ਤੇ ਉਹਨਾਂ ਮੇਰੇ ਨਾਲ ਗੱਲ ਕੀਤੀ ਸੀਗੀ। ਉਹ ਕਹਿੰਦੀ ਸੀ ਕਿ ਮੈਂ ਕੋਈ ਨਹੀਂ, ਮੈਂ ਸੰਭਾਲ ਲਾਂਗੀ। ਫਿਰ ਉਹ ਕਿਉਂ ਨਹੀਂ ਸੰਭਾਲ ਪਾਈ?
ਤੇ ਤੁਸੀਂ ਅਨਮੈਰਿਡ ਹੋ ਤੁਸੀਂ?
ਨਹੀਂ, ਮੇਰੀ ਮੈਰਿਜ ਹੋ ਚੁੱਕੀ ਪਹਿਲਾਂ।
ਅੱਛਾ ਜੀ।
ਹਾਂਜੀ।
ਤੇ ਤਲਾਕ ਤੇ?
ਹਾਂਜੀ।
ਠੀਕ।